ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੈ ਕੇ ਆਏ ਇੱਕ ਨਵੀਂ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਉਂਦੇ ਹਾਂ ਜੀ ਪਕੌੜੇ। ਪਕੌੜੇ ਕਾਹਦੇ ਬਣਾਉਣੇ ਨੇ ਉਹ ਤੁਹਾਨੂੰ ਦੱਸਦੇ ਆ। ਤੇ ਪਕੌੜੇ ਅੱਜ ਆਪਾਂ ਬਣਾਵਾਂਗੇ ਜੀ, ਨਵੀਂ ਤਰ੍ਹਾਂ ਦੇ ਪਕੌੜੇ ਬਣਾਉਂਦੇ ਆ। ਤੁਸੀਂ ਤਾਂ ਸ਼ਾਇਦ ਖਾਧੇ ਹੋਣਗੇ, ਪਰ ਅਸੀਂ ਪਹਿਲੀ ਵਾਰ ਖਾਣ ਲੱਗੇ ਆ, ਟਰਾਈ ਕਰਨ ਲੱਗੇ ਆ। ਬੈਂਗਣ ਦੇ ਹਨਾ ਪਕੌੜੇ ਬਣਾਵਾਂਗੇ। ਤੇ ਪਤਾ ਕੀ ਗੱਲ ਆ, ਬੈਂਗਣ ਦੀ ਸਬਜ਼ੀ ਪਈ ਸੀਗੀ, ਮਤਲਬ ਬੱਚੇ ਨੇ ਸਬਜ਼ੀ ਤਾਂ ਖਾਣੀ ਨਹੀਂ, ਮੈਨੂੰ ਪਤਾ ਹੈ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਇਹਨਾਂ ਦੇ ਪਕੌੜੇ ਹੀ ਤਲ ਲੈਂਦੇ ਆ। ਤੇ ਵਿੱਚ ਗੋਲ ਗੋਲ ਜਿਹੇ ਬੈਂਗਣ ਨੇ, ਕੋਈ ਛੋਟਾ ਕੋਈ ਬੜਾ, ਇਸ ਤਰ੍ਹਾਂ ਦੇ ਨੇ, ਕੋਈ ਜਮੇ ਬਰੀਕ ਆ। ਤੇ ਇਹਨਾਂ ਨੂੰ ਆਪਾਂ ਕੱਟ ਲਾਂਗੇ, ਇਹਨਾਂ ਦੇ ਪਕੌੜੇ ਤਲਾਂਗੇ। ਸਾਹਿਬਪ੍ਰੀਤ ਹੋਣੀ ਕਹਿ ਗਏ ਸੀ, ਇਹ ਕਹਿੰਦੇ ਮੰਮੀ ਜਦੋਂ ਅਸੀਂ ਸਕੂਲੋਂ ਆਵਾਂਗੇ ਨਾ ਉਦੋਂ ਸਾਨੂੰ ਚਾਹ ਨਾਲ ਵੀ ਪਕੌੜੇ ਬਣਾ ਕੇ ਦੇਈ। ਉਹ ਤਾਂ ਪਾਲਕ ਦੇ ਕਹਿ ਰਹੇ ਸੀਗੇ, ਆਲੂ ਪਾਲਕ ਦੇ, ਪਰ ਆਪਾਂ ਅੱਜ ਉਹਨਾਂ ਨੂੰ ਨਾ ਇਹ ਬੈਂਗਣ ਦੇ ਪਕੌੜੇ ਬਣਾ ਕੇ ਖਿਲਾਉਂਦੇ ਆ। 2 ਵੱਜ ਚੁੱਕੇ ਨੇ, ਜਦੋਂ ਉਹਨਾਂ ਨੇ ਆਉਣਾ ਆਪਣੇ ਪਕੌੜੇ ਤਿਆਰ ਹੋ ਜਾਣਗੇ ਤੇ ਆਪਾਂ ਸ਼ੇਅਰ ਕਰਦੇ ਤੁਹਾਡੇ ਨਾਲ ਵੀਡੀਓ, ਬਣੇ ਰਹੋ। ਤੇ ਸਾਰਿਆਂ ਨਾਲੋਂ ਪਹਿਲਾਂ ਨਾ ਇਹਨਾਂ ਨੂੰ ਮੈਂ ਤਾਂ ਧੋ ਲਿਆ, ਮਤਲਬ ਬੈਂਗਣਾਂ ਨੂੰ ਧੋ ਲਿਆ ਸਮਾਰ ਕੇ। ਤੇ ਹੁਣ ਆਪਾਂ ਨਾ ਇਹਨਾਂ ਨੂੰ ਬਿਨਾਂ ਛਿਲਕਾ ਲਾਹੇ ਮਤਲਬ ਗੋਲ ਗੋਲ ਕੱਟਾਂਗੇ। ਗੋਲ ਸਾਈਜ਼ ਦੇ ਨੇ, ਗੋਲ ਗੋਲ ਹੀ ਕੱਟਾਂਗੇ ਇਹਨਾਂ ਨੂੰ, ਜ਼ਿਆਦਾ ਮੋਟੇ ਨਹੀਂ ਕੱਟਦੇ, ਬਰੀਕ ਬਰੀਕ ਪੀਸ ਕੱਟਾਂਗੇ। ਜ਼ਿਆਦਾ ਬਰੀਕ ਵੀ ਨਹੀਂ ਕੱਟਣੇ, ਜ਼ਿਆਦਾ ਮੋਟੇ ਵੀ ਨਹੀਂ ਕੱਟਣੇ, ਗੋਲਾਈ ਦੇ ਵਿੱਚ ਕੱਟਦੇ ਆ ਇਹਨਾਂ ਨੂੰ। ਤੇ ਆ ਤੁਹਾਡੇ ਨਾਲ ਬੈਂਗਣ ਦੇ ਪਕੌੜਿਆਂ ਦੀ ਵੀਡੀਓ ਸ਼ੇਅਰ ਕਰਦੇ ਆ। ਪਹਿਲੀ ਵਾਰ ਬਣਾ ਰਹੇ ਆ, ਸੁਣੇ ਤਾਂ ਕਾਫੀ ਨੇ ਬੈਂਗਣ ਦੇ ਪਕੌੜੇ, ਪਰ ਖਾਣੇ ਪਹਿਲੀ ਵਾਰ ਨੇ। ਨਵੀਂ ਰੈਸਪੀ ਹੈ, ਦੇਖਦੇ ਆ ਕਿਹੋ ਜਿਹੀ ਬਣਦੀ ਹੈ। ਸਾਡੇ ਲਈ ਤਾਂ ਨਵੀਂ ਓ ਆ, ਜਦੋਂ ਅਸੀਂ ਪਹਿਲੀ ਵਾਰ ਟਰਾਈ ਕਰ ਰਹੇ ਹਾਂ। ਤੁਸੀਂ ਤਾਂ ਸ਼ਾਇਦ ਖਾਧੀ ਹੋਊਗੀ। ਤੇ ਲਓ ਜੀ, ਇਹਨਾਂ ਨੂੰ ਗੋਲ ਗੋਲ ਕੱਟ ਦਈਏ, ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਬਣਦੇ ਨੇ ਇਹ ਪਕੌੜੇ ਬੈਂਗਣ ਦੇ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਸਾਰੇ ਪੀਸ ਕੱਟ ਲਏ ਗੋਲ ਗੋਲ। ਤੇ ਮੈਂ ਨਾ ਸਾਰੇ ਬੈਂਗਣ ਕੱਟ ਲਾਂ, ਫਿਰ ਮਿਲਦੇ ਆ ਤੁਹਾਨੂੰ। ਹਾਂਜੀ, ਇੱਧਰ ਆਪਾਂ ਨੇ ਤੇਲ ਗਰਮ ਹੋਣਾ ਧਰਤਾ ਤੇ ਇਹਦੇ ਵਿੱਚ ਆਪਾਂ ਸਾਰਾ ਘੋਲ ਤਿਆਰ ਕਰਾਂਗੇ। ਹਰੀਆਂ ਮਿਰਚਾਂ, ਧਨੀਆ, ਹਲਦੀ, ਲੂਣ ਤੇ ਜੀਰਾ ਆਪਾਂ ਨੇ ਇਹਦੇ ਵਿੱਚ ਪਾਤਾ। ਹੁਣ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ, ਆਪਾਂ ਇੰਨਾ ਕੁ ਪਾਵਾਂਗੇ ਮੈਦਾ।
ਤੇ ਇੰਨਾ ਕੁ ਪਾਵਾਂਗੇ ਅਰਾਰੋਟ, ਬਹੁਤ ਜ਼ਿਆਦਾ ਕ੍ਰਿਸਪੀ ਬਣਨਗੇ ਇਹਦੇ ਨਾਲ। ਤੇ ਹੁਣ ਪਾਵਾਂਗੇ ਬੇਸਣ। ਇਹ ਸਾਰਾ ਸਮਾਨ ਮੇਰਾ ਛਾਣ ਕੇ ਰੱਖਿਆ ਹੋਇਆ, ਸਮਾਰ ਕੇ। 2 ਵੱਡੇ ਚਮਚੇ ਬੇਸਣ ਦੇ ਪਾ ਲੈਂਦੇ ਆ। ਲਓ ਜੀ, ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਰਲਾ ਕੇ ਘੋਲ ਲੈਣਾ। ਇਹ ਆਪਾਂ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ ਘੋਲ, ਗਾੜਾ ਜਿਹਾ ਹੀ ਰੱਖਾਂਗੇ, ਜਿਹੜਾ ਆਪਣਾ ਬੈਂਗਣ ਦੇ ਟੋਟਿਆਂ ਨੂੰ ਨਾ ਸਮਾਰ ਕੇ ਲੱਗ ਸਕੇ। ਜੇ ਪਤਲਾ ਕਰ ਲਿਆ ਨਾ ਫਿਰ ਲੱਗਣਾ ਨਹੀਂਗਾ। ਥੋੜਾ ਪੇਸਟ ਗਾੜਾ ਹੀ ਰੱਖਣਾ ਹੈ। ਲਓ ਜੀ, ਆਪਣਾ ਘੋਲ ਬਣ ਕੇ ਤਿਆਰ ਹੈ। ਇੰਨਾ ਕੁ ਪਤਲਾ ਰੱਖਾਂਗੇ, ਜ਼ਿਆਦਾ ਨਹੀਂ ਕਰਦੇ ਹੈਗੇ, ਬਸ ਇੰਨਾ ਕੁ ਪਤਲਾ ਰੱਖਣਾ। ਹਾਂਜੀ, ਇਹ ਰੱਖੇ ਹੋਏ ਨੇ ਆਪਣੇ ਬੈਂਗਣ ਦੇ ਟੋਟੇ, ਮਤਲਬ ਗੋਲ ਗੋਲ ਕੱਟ ਕੇ ਰੱਖੇ ਹੋਏ ਨੇ ਪੀਸ, ਤੇ ਕੁਛ ਇੱਦਾਂ ਲੰਬੇ ਕੱਟ ਲਏ, ਕੁਛ ਗੋਲ। ਪਾਣੀ ਪਾਤਾ ਸੀਗਾ ਮੈਂ ਥਾਲ ਦੇ ਵਿੱਚ ਤਾਂ ਜੋ ਇਹ ਕਾਲੇ ਨਾ ਹੋਣ। ਤੇ ਆਪਣਾ ਤੇਲ ਗਰਮ ਆ ਬਿਲਕੁਲ, ਆਪਾਂ ਨਾ ਹੁਣ ਤਲਦੇ ਹਾਂ। ਇੱਦਾਂ ਨਾ ਇੱਕ ਇੱਕ ਪੀਸ ਚੱਕ ਚੱਕ ਕੇ ਬੇਸਣ ਨਾਲ ਸਮਾਰ ਕੇ ਲਾ ਕੇ ਬੇਸਣ ਤੇ ਬਸ ਹੁਣ ਕੜਾਹੀ ਦੇ ਵਿੱਚ ਪਾਈ ਜਾਵਾਂਗੇ। ਇੱਕ ਵਾਰ ਚ ਕਈ ਪੈ ਜਾਣਗੇ। ਲਓ ਜੀ, ਕੱਲੇ ਕੱਲੇ ਥਾਲ ਦਾਂਗੇ ਹੁਣ। ਥੋੜਾ ਜਿਹਾ ਸੇਕ ਲੱਗਣ ਤੋਂ ਬਾਅਦ ਥੱਲੇ ਨੇ, ਤਾਂ ਜੋ ਖਿੰਡ ਨਾ ਜਾਵੇ ਬੇਸਣ।
ਆਪਣੇ ਪਕੌੜੇ ਤਲੇ ਗਏ, ਕੱਢ ਦਈਏ ਇਹਨਾਂ ਨੂੰ ਬਾਹਰ। ਛੇਤੀ ਬਣੀ ਜਾਂਦੇ, ਬਾਹਲਾ ਟਾਈਮ ਨਹੀਂ ਲੱਗਦਾ ਹੈਗਾ ਇਹਨਾਂ ਨੂੰ, ਮਿੰਟਾਂ 'ਚ ਹੀ ਨਰਮ ਹੋਈ ਜਾਂਦੇ। ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਇਹਦੇ ਵਿੱਚ ਨੂਣ ਥੋੜ੍ਹਾ ਜਿਹਾ ਘੱਟ ਸੀਗਾ, ਮੈਂ ਹੋਰ ਪਾਇਆ। ਦੰਨੀ ਇੱਕ ਮਿੰਟ, ਜਸਕਰਨ ਆ ਗਿਆ। ਹਲਾਈ ਨਾ ਪੁੱਤ, ਹਲਾਈ ਨਾ। ਇੱਧਰ ਮਿਲੋ ਜਸਕਰਨ, ਜਸਕਰਨ ਆ ਗਿਆ। ਦੇ ਦਿੰਦੀ ਆ।
ਤੇਲ ਚ ਪਾਇਆ ਪਾਣੀ ਆ।
ਪਾਣੀ ਆ, ਉਹ ਕਾਲੇ ਨਹੀਂ ਹੁੰਦੇ ਹੈਗੇ ਫਿਰ, ਤਾਂ ਪਾਏ ਸੀਗੇ ਪਾਣੀ ਦੇ ਵਿੱਚ।
ਮੰਮੀ, ਹੁਣ ਤੂੰ ਪਾਲਕ ਕੱਟਣ ਲੱਗ ਗਈ।
ਹੂੰ।
ਹੁਣ ਤੂੰ ਪਾਲਕ ਕੱਟਣ ਲੱਗ ਗਈ।
ਪਾਲਕ ਆਹ ਬੇਸਣ ਬਚ ਗਿਆ ਸੀਗਾ, ਫਿਰ ਮੈਂ ਕਿਹਾ ਚੱਲ ਇਹਦੇ ਵਿੱਚ ਪਾਲਕ ਪਾ ਦਿੰਦੀ ਆ ਆਪਣੇ।
ਬੇਸਣ ਪਾਲਕ ਤੋੜ ਕੇ ਲਿਆਂਦੀ ਆ।
ਹਾਂ, ਤੋੜ ਕੇ ਲਿਆਂਦੀ ਆਪਣੇ।
ਪਿਆਜ਼ ਪਾ ਦੇ ਇੱਕ।
ਪਿਆਜ਼ ਪਾ। ਉਧਰੋਂ ਪਕੌੜੇ ਤਾਂ ਆਪਣੇ ਬਣ ਚੁੱਕੇ ਨੇ ਸਾਰੇ।
ਆਲੂ ਵੀ ਪਾ ਦੇ ਵਿੱਚ ਗਾਇਸ।
ਬਸ ਇਹ ਤਾਂ ਇੰਨੇ ਕੁ ਬਣਾਉਣੇ ਨੇ ਪਾਲਕ ਦੇ ਤਾਂ ਆਪਾਂ ਨੇ ਇੰਨੇ ਕੁ ਬਣਾਉਣੇ ਨੇ ਬਸ।
ਹੁਣ ਨਾ ਕੱਟ ਦੇ।
ਆ ਪਾਲਕ ਵਾਲੇ ਰਹਿ ਗਏ, ਆਪਾਂ ਇਹ ਕੱਢ ਦਾਂਗੇ, ਜਾਨੂੰ ਆਪਾਂ ਸਹਿਜਪ੍ਰੀਤ ਨੂੰ ਦੇ ਦਈਏ ਨਾ।
ਇੰਡੀਆ ਲਾਇਆ ਸੀ ਮੈਂ ਤੈਨੂੰ ਫੋਨ ਵੀ ਲਾਇਆ, ਤੂੰ ਫੋਨ ਕਾਹਤੋਂ ਨੀ ਚੱਕਿਆ?
ਲਓ ਜੀ, ਤੁਸੀਂ ਵੀ ਖਾਓ ਬ੍ਰੈਡਾਂ ਦੇ ਨਹੀਂ, ਬੈਂਗਣ ਦੇ ਪਕੌੜੇ। ਦੇਖੋ, ਬਹੁਤ ਹੀ ਜ਼ਿਆਦਾ ਨਰਮ ਨਰਮ ਬਣੇ ਨੇ, ਬਹੁਤ ਹੀ ਟੇਸਟੀ ਨੇ
ਉਹ ਸਾਰਾ ਗੱਡੀ ਚ ਲੈ ਕੇ ਆਇਆ ਅੱਜ।
ਤੇ ਬੱਚਿਆਂ ਨੂੰ ਬਹੁਤ ਪਸੰਦ ਆਏ ਨੇ। ਤੇ ਸਹਿਜਪ੍ਰੀਤ ਰਹਿੰਦਾ ਵੈਸੇ, ਉਹ ਟੇਸਟ ਕਰ ਗਿਆ ਤੇ ਹੁਣ ਉਹਨੂੰ ਦਿੰਦੇ ਆ ਚਾਹ ਦੇ ਨਾਲ, ਤੇ ਜੋਤ ਆਇਆ ਨਾਲ ਉਹ ਖਾ ਲੂਗਾ, ਤੇ ਆਪਾਂ ਦੇ ਦਈਏ ਉਹਨੂੰ। ਤੇ ਬਾਕੀ ਆ ਸਮੇਟਦੇ ਆ ਸਾਰਾ ਸਮਾਨ।
ਮਾਮੇ ਵਾਲੀ ਮਰੂਤੀ ਦੇਖੀ ਮੈਂ।
ਬਸ ਇਹ ਵੀ ਕੱਢ ਦੂੰਗੀ ਪਾਲਕ ਦੇ ਪਕੌੜੇ। ਸਹਿਜਪ੍ਰੀਤ ਨੂੰ ਪਸੰਦ ਨੇ ਪਾਲਕ ਦੇ, ਤੇ ਉਹਨੇ ਪਾਲਕ ਦੇ ਵੀ ਨਾਲ ਲਊਗਾ। ਤੇ ਆ ਦੇ ਦਈਏ ਉਹਨਾਂ ਨੂੰ ਬਣਾ, ਆਪਾਂ ਫੜਾ ਦਈਏ ਅੰਦਰ, ਨਾਲ ਦੇ ਦਈਏ ਚਾਹ ਦਾ ਕੱਪ।
ਚਾਹ ਦਾ ਕੱਪ ਦੇ ਦਈਏ ਨਾਲ। ਲਓ ਜੀ, ਆਪਣੀ ਪਲੇਟ ਤਿਆਰ ਆ, ਦਿੰਦੇ ਆ ਸਹਿਜ ਨੂੰ ਖਾਣ ਨੂੰ। ਬਾਕੀ ਜੇ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।